ਪੰਜਾਬ ਦੇ ਮੁੱਖ ਮੰਤਰੀ ਸਾਡੇ ਬੜੇ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਤਰਨ ਤਾਰਨ ਦੇ ਵਿੱਚ ਰੋਡ ਸ਼ੋਅ ਵਾਸਤੇ ਆ ਰਹੇ ਆ। ਔਰ ਅੱਜ ਤੁਸੀਂ ਆਪ ਹੀ ਵੇਖੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜਾ ਇਕੱਠ ਹੋਇਆ ਵਾ, ਇਹ ਦੱਸਦਾ ਵਾ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ, ਉਹ ਜਿਹੜਾ ਜਿੱਤ ਦਾ ਪਰਚਮ ਤੇ ਖਡੂਰ ਸਾਹਿਬ ਸੀਟ ਤੋਂ ਲਹਿਰਾਊਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਥੇ ਆ ਕੇ ਆਪਣੇ ਜਿੰਨੇ ਵਾਅਦੇ ਕੀਤੇ ਆ, ਉਹਨਾਂ ਤੋਂ 60% ਵਾਅਦੇ ਪੂਰੇ ਕੀਤੇ ਆ। ਜਿਹੜੇ ਅੱਜ ਗਰੀਬ ਲੋਕਾਂ ਦਾ, ਹਰ ਲੋਕਾਂ ਨੂੰ ਪਤਾ ਕਰੋ ਕਿ 300 ਯੂਨਿਟ ਜਿਹੜਾ 600 ਯੂਨਿਟ 2 ਮਹੀਨਿਆਂ ਦੇ ਆ, ਉਹ ਫ੍ਰੀ ਆ। ਔਰ ਇੱਕ ਆਮ ਆਦਮੀ ਪਾਰਟੀ ਨੇ ਇੱਕ ਹੋਰ ਨਾਅਰਾ ਦਿੱਤਾ ਵਾ ਕਿ ਅਸੀਂ ਇਸ ਵਾਰੀ 'ਚ ਜਿਹੜਾ 1-1 ਹਜ਼ਾਰ ਰੁਪਈਆ ਵਾ, ਉਹ ਹਰ ਇੱਕ ਭੈਣ ਨੂੰ ਤੇ ਸਾਡੀ ਮਾਤਾ ਨੂੰ ਦੇਵਾਂਗੇ। ਜੇ ਨਾ ਦੇਵਾਂਗੇ ਤੇ ਅਗਲੀ ਵਾਰ ਤੋਂ ਤੁਹਾਡੇ ਕੋਲ ਵੋਟ ਮੰਗਣ ਦੇ ਹੱਕਦਾਰ ਨਹੀਂ ਹੋਵਾਂਗੇ। ਔਰ ਮੈਂ ਸਮਝਦਾ ਵਾਂ ਕਿ 13 ਦੀਆਂ 13 ਸੀਟਾਂ ਜਿਹੜੀਆਂ ਕੱਢ ਕੇ ਉਹ ਭਗਵੰਤ ਸਿੰਘ ਮਾਨ ਜੀ, ਅਸੀਂ ਆਪਣੇ ਮੁੱਖ ਮੰਤਰੀ ਉਹਨਾਂ ਦੀ ਝੋਲੀ 'ਚ ਪਾਵਾਂਗੇ। ਸਾਡੇ ਜਿਹੜੇ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਝੋਲੀ 'ਚ ਪਾਵਾਂਗੇ ਜੀ। ਔਰ ਮੈਂ ਉਹਨਾਂ ਨੂੰ ਬੜੀ ਧੰਨਵਾਦ ਦੇਣਾ ਵਾ ਕਿ ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਇਕੱਠ ਹੋਇਆ ਵਾ ਔਰ ਆਮ ਆਦਮੀ ਪਾਰਟੀ ਜਿਹੜੀ ਇਹ ਸੀਟ ਕੱਢ ਕੇ ਜਿਹੜੀ ਆ ਇਹ ਮੁੱਖ ਮੰਤਰੀ ਸਾਹਿਬ ਦੀ ਝੋਲੀ 'ਚ ਪਾਣਗੇ ਜੀ। ਧੰਨਵਾਦ।
ਹਾਂਜੀ, ਮੈਂ ਜਸਕਰਨ ਸਿੰਘ, ਬਲਾਕ ਪ੍ਰਧਾਨ ਤਰਨ ਤਾਰਨ ਹਲਕਾ ਖਡੂਰ ਸਾਹਿਬ, ਜਿਹੜੇ ਕਿ ਅੱਜ ਸੀਐਮ ਸਾਹਿਬ ਸਾਡੇ ਤਰਨ ਤਾਰਨ ਦੇ ਵਿੱਚ ਆਏ ਆ। ਵਰਕਰਾਂ ਦੇ ਵਿੱਚ, ਵਲੰਟੀਅਰ ਦੇ ਵਿੱਚ ਬੜਾ ਭਾਰੀ ਜੋਸ਼ ਆ, ਬੜਾ ਹੀ ਉਤਸ਼ਾਹ ਮਿਲਿਆ। ਅੱਜ ਸਾਨੂੰ ਬਹੁਤ ਵੱਡਾ ਬਲ ਮਿਲੂਗਾ। ਸਾਨੂੰ ਇਹ ਫੁੱਲ ਆਸ ਆ ਵੀ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ, ਅਸੀਂ ਜਿੱਤ ਕੇ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ। ਬਾਕੀ ਰਹਿੰਦੀਆਂ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤ ਕੇ ਵਿਖਾਵਾਂਗੇ। ਸਾਡੇ ਵਰਕਰ ਵਲੰਟੀਅਰ 'ਚ ਇੰਨਾ ਜੋਸ਼ ਵੇਖੋ ਕਿ ਹਜ਼ਾਰਾਂ ਦਾ ਇਕੱਠ ਤੁਹਾਨੂੰ ਦਿਖਦਾ ਜੀ ਵੀ ਅੱਜ ਸਾਨੂੰ ਲੱਗਦਾ ਵੀ ਅੱਜ ਅਸੀਂ ਇਹ ਸੀਟ ਦੀ ਨੁਹਾਰ ਬਦਲ ਦਿਆਂਗੇ। ਲੋਕ ਕਹਿੰਦੇ ਆ ਜੀ ਉਹ ਫਲਾਨੇ ਨੂੰ ਪਾ ਦਿਓ, ਢੀਂਗੜੇ ਨੂੰ ਪਾ ਦਿਓ, ਪਰ ਇਹ ਅੱਜ ਤੈਅ ਹੋ ਚੁੱਕਾ ਵਾ ਵੀ ਇਹ ਸੀਟ ਸਾਡੀ ਪੱਕੀ ਸ਼ੋਰ ਆ, 100% ਅਸੀਂ ਜਿੱਤ ਕੇ ਝੋਲੀ ਪਾਵਾਂਗੇ ਮਾਨ ਸਰਕਾਰ ਦੀ।
ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਤਰਨ ਤਾਰਨ ਵਿਖੇ ਪਹੁੰਚ ਰਹੇ ਨੇ, ਕਿਉਂਕਿ ਜਿਹੜੇ ਇੱਥੇ ਉਮੀਦਵਾਰ ਖਡੂਰ ਸਾਹਿਬ ਦੇ ਹਲਕੇ, ਲੋਕ ਸਭਾ ਹਲਕੇ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ, ਉਹਨਾਂ ਦੇ ਹੱਕ ਵਿੱਚ ਅੱਜ ਇੱਥੇ ਜਿਹੜਾ ਉਹ ਰੋਡ ਸ਼ੋਅ ਕਰਨ ਵਾਸਤੇ ਤਰਨ ਤਾਰਨ ਸ਼ਹਿਰ ਚ ਆ ਰਹੇ ਨੇ। ਉਹ ਲੋਕਾਂ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦੇਖਦੇ ਜੇ, ਬਹੁਤ ਉਤਸ਼ਾਹ ਵਾ। ਲੋਕ ਜਿਹੜੇ ਨੇ ਉਹਨਾਂ ਨੂੰ ਅੱਖਾਂ ਵਿਛਾ ਕੇ ਉਹਨਾਂ ਨੂੰ ਉਡੀਕ ਰਹੇ ਨੇ ਕਿ ਕਦੋਂ ਮਾਨ ਸਾਹਿਬ ਆਉਣ, ਆਪਣੇ ਮਮਨੂਨ ਲੋਕਾਂ ਦੇ ਉਹ ਵਿਚਾਰ ਸੁਣਨ। ਸੋ ਜਲਦੀ ਹੀ ਭਗਵੰਤ ਮਾਨ ਜੀ ਪਹੁੰਚਣਗੇ ਤੇ ਇੱਥੇ ਅਸੀਂ ਜੰਡਿਆਲਾ ਰੋਡ ਦੇ ਉੱਪਰ ਚੱਲਾਂਗੇ ਤੇ ਰੋਡ ਸ਼ੋਅ ਦੇ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਵਲੰਟੀਅਰ ਭਾਗ ਲੈਣ ਵਾਸਤੇ ਇੱਥੇ ਆਏ ਨੇ।
ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਉਹ ਲਾਲਜੀਤ ਸਿੰਘ ਭੁੱਲਰ ਦੀ ਚੋਣ ਮੁਹਿੰਮ ਨੂੰ ਹੋਰ ਹੁਲਾਰਾ ਦੇਣ ਲਈ ਇੱਥੇ ਪਹੁੰਚ ਰਹੇ ਆ, ਤਾਂ ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਨ ਲਈ ਤੇ ਜੀ ਆਇਆਂ ਕਰਨ ਨੂੰ ਇੱਥੇ ਸਾਰੇ ਖੜੇ ਆ।
ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ?
ਬਹੁਤ ਚੰਗਾ ਉਤਸ਼ਾਹ ਤੇ ਵੱਡੀ ਲੀਡ ਦੇ ਨਾਲ ਸਰਦਾਰ ਲਾਲਜੀਤ ਸਿੰਘ ਭੁੱਲਰ ਇੱਥੋਂ ਜਿੱਤ ਕੇ ਜਾਣਗੇ, ਉਹ ਐਮਪੀ ਬਣਨਗੇ।
ਠੀਕ।
ਅੱਜ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਚੋਣ ਪ੍ਰਚਾਰ ਦੌਰਾਨ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਚੋਣ ਨੂੰ ਮੁਹਿੰਮ ਨੂੰ ਦੇ ਵਿੱਚ ਹਿੱਸਾ ਲੈਣ ਆਏ ਆ। ਇਹ ਲੋਕਾਂ ਦੇ ਹਜ਼ਾਰਾਂ ਦੇ ਹਜੂਮ ਦੇ ਵਿੱਚ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਜਿੱਤ ਚੁੱਕੀ ਆ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ 13-0 ਦਾ ਨਾਅਰਾ ਦਿੱਤਾ ਹੈ, ਬਿਲਕੁਲ ਇਸੇ ਤਰ੍ਹਾਂ ਹੀ ਲੋਕ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ, ਹਮੇਸ਼ਾ ਇਸ ਤਰ੍ਹਾਂ ਖੜੇ ਰਹਿਣਗੇ। ਇਹ ਬਹੁਤ ਵੱਡਾ ਜੋ ਅੱਜ ਇਕੱਠ ਹੋਇਆ ਵਾ, ਭਗਵੰਤ ਸਿੰਘ ਮਾਨ ਜੋ ਆਣ ਕੇ ਸਾਰਿਆਂ ਨੂੰ ਸੰਬੋਧਨ ਕਰਨਗੇ ਲੋਕਾਂ ਨੂੰ, ਇਹ ਉਹਨਾਂ ਦੇ ਪਿਆਰ ਦੇ ਨਾਲ ਸਦਕਾ ਜਿੱਥੇ ਵੀ ਸਰਦਾਰ ਮਾਨ ਸਾਹਿਬ ਜਾਂਦੇ ਆ, ਜਿਹੜੀ ਵੀ ਜਗ੍ਹਾ ਤੇ ਜਾਂਦੇ, ਉੱਥੇ ਇਸ ਤਰ੍ਹਾਂ ਹੀ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਆ। ਇਹ ਹਮੇਸ਼ਾ ਰਿਹਾ ਵਾ। ਉਹ ਇੱਕ ਸਾਡੀ ਵੱਖਰੀ ਸੋਚ ਆ। ਅਸੀਂ ਵੀ ਸਿੱਖ ਧਰਮ ਨਾਲ ਸੰਬੰਧ ਰੱਖਦੇ ਆ, ਪਰ ਐਕਚੁਅਲੀ ਜੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਸਿਰਫ ਇੱਕੋ ਹੀ ਮੁੱਦੇ ਤੇ ਇਲੈਕਸ਼ਨ ਲੜ ਰਹੀ ਆ, ਉਹ ਰੁਜ਼ਗਾਰ ਤੇ ਭਵਿੱਖ ਦੇ ਵਿੱਚ ਅੱਗੇ ਜੋ ਵੀ ਸਾਡੀਆਂ ਚੰਗੀਆਂ ਨੀਤੀਆਂ ਦੇ। ਅਸੀਂ ਕਦੀ ਵੀ ਧਰਮ ਦੀ ਰਾਜਨੀਤੀ ਨਹੀਂ ਕੀਤੀ, ਅਸੀਂ ਲੋਕਾਂ ਦੇ ਮੁੱਦਿਆਂ ਦੇ ਨਾਲ ਰਾਜਨੀਤੀ ਕਰਨ ਲੜ ਰਹੇ ਹਾਂ। ਇਸੇ ਕਰਕੇ ਸਾਡੀ 2022 ਦੇ ਵਿੱਚ ਸਰਕਾਰ ਬਣੀ। ਅਸੀਂ ਕਦੀ ਵੀ ਧਰਮ ਦੇ ਮੁੱਦੇ ਤੇ ਚੋਣ ਨਹੀਂ ਲੜਦੇ।